ਸਤਿ ਸ਼੍ਰੀ ਅਕਾਲ ਜੀ, SKB Punjabi ਕਹਾਣੀਆਂ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ ਸੰਜੋਗ। ਗੁਰਬਾਣੀ ਦੀ ਤੁਕ ਹੈ, ਸੰਜੋਗ ਵਿਜੋਗ ਦਇਆ ਕਾ ਚਲਾਵੇ, ਲੇਖੇ ਆਵੇ ਭਾਗ। ਇਸ ਤਰ੍ਹਾਂ ਹੀ ਕੁਝ ਹੋਇਆ। ਸੰਤੋ ਤੇ ਬੰਤੋ ਨਾਮ ਦੀਆਂ ਦੋ ਲੜਕੀਆਂ ਸਨ। ਸੰਤੋ ਵੱਡੀ ਤੇ ਬੰਤੋ ਛੋਟੀ ਸੀ। ਵੇਖਣ ਵਿੱਚ ਦੋਵੇਂ ਇੱਕੋ ਜਿਹੀਆਂ ਲੱਗਦੀਆਂ, ਕੱਦ ਕਾਠ ਵੀ ਦੋਨਾਂ ਦਾ ਇੱਕੋ ਜਿਹਾ ਸੀ। ਸੰਤੋ ਦਾ ਰੰਗ ਕੁਝ ਸਾਂਵਲਾ ਸੀ ਤੇ ਬੰਤੋ ਦਾ ਰੰਗ ਸਾਫ਼ ਗੋਰਾ ਸੀ। ਹੁਣ ਉਹ ਦੋਨੋਂ ਹੀ ਵਿਆਹੁਣ ਦੇ ਕਾਬਲ ਸਨ। ਜਦੋਂ ਕੋਈ ਵੇਖਣ ਆਉਂਦਾ ਤਾਂ ਵੱਡੀ ਨੂੰ ਹੀ ਵਿਖਾਇਆ ਜਾਂਦਾ ਤੇ ਰੰਗ ਸਾਂਵਲਾ ਹੋਣ ਕਰਕੇ ਰਿਸ਼ਤਾ ਸਿਰੇ ਨਾ ਚੜ੍ਹਦਾ। ਵੇਖ ਵਿਖਾਈ ਕਰਕੇ ਚਲੇ ਜਾਂਦੇ ਕਿ ਬਾਅਦ ਵਿੱਚ ਸਲਾਹ ਕਰਕੇ ਦੱਸਾਂਗੇ। ਫੇਰ ਕਿਸ ਨੇ ਦੱਸਣਾ ਸੀ, ਇੱਕ ਤਰ੍ਹਾਂ ਦਾ ਜਵਾਬ ਹੀ ਹੁੰਦਾ। ਇਸ ਤਰ੍ਹਾਂ ਕਈ ਰਿਸ਼ਤੇ ਵੇਖਣ ਵਾਲੇ ਆਉਂਦੇ ਤੇ ਵੇਖ ਕੇ ਛੱਡ ਜਾਂਦੇ। ਪਰ ਉਹਨਾਂ ਦੇ ਬਾਪ ਨੂੰ ਬਹੁਤ ਫਿਕਰ ਸੀ ਕਿ ਪਹਿਲਾਂ ਵੱਡੀ ਦੇ ਹੱਥ ਪੀਲੇ ਕੀਤੇ ਜਾਣ, ਫੇਰ ਹੀ ਛੋਟੀ ਬਾਰੇ ਸੋਚੀਏ। ਪਰ ਕੋਈ ਵੀ ਰਿਸ਼ਤਾ ਸਿਰੇ ਨਾ ਚੜ੍ਹਦਾ। ਬਥੇਰਾ ਰਿਸ਼ਤੇਦਾਰਾਂ ਨੇ ਵੀ ਕਿਹਾ, ਪਰ ਗੱਲ ਨਹੀਂ ਮੰਨਦੀ। ਉਲਟਾ ਜਵਾਬ ਮਿਲਦਾ ਕਿ ਛੋਟੀ ਬਾਰੇ ਕਹੋ ਤਾਂ ਗੱਲ ਕਰੀਏ, ਛੋਟੀ ਦਾ ਰਿਸ਼ਤਾ ਤਾਂ ਜਦੋਂ ਚਾਹੇ ਕਰ ਲਈਏ। ਪਰ ਜੋ ਰੁਕਾਵਟ ਸੀ ਵੱਡੀ ਲੜਕੀ ਦੀ, ਜੇ ਛੋਟੀ ਦਾ ਪਹਿਲਾਂ ਵਿਆਹ ਕਰ ਦਈਏ ਤਾਂ ਲੋਕ ਕਹਿਣਗੇ ਵੱਡੀ ਨੂੰ ਛੱਡ ਕੇ ਛੋਟੀ ਨੂੰ ਪਹਿਲਾਂ ਕਿਉਂ ਵਿਆਹਿਆ ਗਿਆ। ਸ਼ਾਇਦ ਉਸ ਵੱਡੀ ਵਿੱਚ ਕੁਛ ਇਹ ਸੋਚ ਕੇ ਛੋਟੀ ਦਾ ਰਿਸ਼ਤਾ ਕਰਨ ਤੋਂ ਸੰਕੋਚ ਕਰਦੇ ਵੀ ਠੀਕ ਹੈ, ਲੋਕਾਂ ਨੇ ਤਾਂ ਸਵਾਲ ਖੜ੍ਹੇ ਕਰਨੇ ਹੀ ਹਨ, ਆਪਣੇ ਸਵਾਲ ਖੜ੍ਹੇ ਕਰਨ ਲੱਗ। ਵੱਡੀ ਨੂੰ ਕੌਣ ਲਊ? ਔਰਤਾਂ ਮੂੰਹ ਜੋੜ-ਜੋੜ ਗੱਲਾਂ ਕਰਨ ਲੱਗ ਪੈਂਦੀਆਂ ਨੇ। ਆਖਰ ਨੂੰ ਇੱਕ ਰਿਸ਼ਤਾ ਆਇਆ, ਗੱਲਬਾਤ ਹੋਈ, ਦਿਨ ਮਿੱਥਿਆ ਗਿਆ, ਵੇਖ ਵਿਖਾਈ ਵਾਲਾ ਦਿਨ ਆ ਗਿਆ। ਸੰਤੋ ਤੇ ਬੰਤੋ ਵੀ ਸਜ ਧਜ ਕੇ ਤਿਆਰ ਹੋ ਗਈਆਂ। ਸੰਤੋ ਨੂੰ ਫਿਕਰ ਸੀ ਕਿ ਕੋਈ ਉਸ ਨੂੰ ਆਪਣੀ ਪਰੀ ਬਣਾ ਕੇ ਲੈ ਜਾਵੇਗਾ ਕਿ ਨਹੀਂ। ਹੁਣ ਲੜਕੇ ਵਾਲੇ ਆ ਗਏ, ਵੇਖਾ ਵੇਖੀ ਹੋਈ ਤਾਂ ਲੜਕੇ ਨੇ ਜਦੋਂ ਬੰਤੋ ਨੂੰ ਦੇਖਿਆ ਤਾਂ ਦੇਖਦਾ ਹੀ ਰਹਿ ਗਿਆ। ਦੋਨਾਂ ਦੀਆਂ ਅੱਖਾਂ ਚਾਰ ਹੋ ਗਈਆਂ। ਉਸਨੇ ਬੰਤੋ ਬਾਰੇ ਹਾਂ ਕਰ ਦਿੱਤੀ। ਹੁਣ ਮਾਂ-ਪਿਓ ਸ਼ਸ਼ੋਪੰਜ ਵਿੱਚ ਪੈ ਗਏ ਕਿ ਕੀ ਕੀਤਾ ਜਾਏ। ਸੋਚ ਸੋਚ ਨੇ ਉਹਨਾਂ ਨੇ ਬੰਤੋ ਦਾ ਰਿਸ਼ਤਾ ਕਰ ਹੀ ਦਿੱਤਾ ਕਿ ਵੱਡੀ ਬਦਲੇ ਛੋਟੀ ਨੂੰ ਵੀ ਕਿੰਨਾ ਚਿਰ ਬਿਠਾਈ ਰੱਖਾਂਗੇ। ਹੁਣ ਇੱਥੇ ਸੰਜੋਗ ਹੀ ਸੀ ਕਿ ਵੱਡੀ ਨੂੰ ਵੇਖਣ ਆਏ ਛੋਟੀ ਦਾ ਰਿਸ਼ਤਾ ਕਰਕੇ ਚਲੇ ਗਏ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਪਸੰਦ ਆਵੇਗੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।